ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ।
ਟੋਲ ਪਲਾਜ਼ਾ ਰਛਪਾਲਵਾ ਪਠਾਨਕੋਟ, ਜੋ ਕਿ ਗੁਰਦਾਸਪੁਰ ਤੇ ਪਠਾਨਕੋਟ ਦੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਹਨ। ਇਹ ਜੋ ਇੱਕ ਜਿਹੜਾ ਨਾ ਝੂਠਾ ਫਰੋਡ ਕੀਤਾ ਗਿਆ ਵਾ, ਉਹ ਪੰਜ ਸਾਲ ਦੀ ਜਿਹੜੀ ਐਮ ਐਮਐਸਪੀ ਜਿਹੜੀ ਉਹ ਦਿੱਤੀ ਗਈ ਆ, ਉਹ ਤਿੰਨ ਕੁ ਮੰਤਰੀ ਉੱਥੋਂ ਭੇਜ ਦਿੱਤੇ ਤਾਮਿਲਨਾਡੂ ਵੱਲ ਦੇ ਕੋਈ, ਜਿਹੜੇ ਉਹਨਾਂ ਨੇ ਆਣ ਕੇ ਨਾ ਦੋ ਤਿੰਨ ਦਿਨ ਬੜਾ ਆਰੇ ਲਾ ਹੜਿਆ। ਛੇ ਸੱਤ ਘੰਟੇ ਮੀਟਿੰਗ ਜਿਹੜੀ ਚੱਲਦੀ ਰਹੀ ਤੇ ਤਿੰਨ ਘੰਟੇ ਉਹ ਲੇਟ ਆਉਂਦੇ ਆ। ਤੇ ਪੰਜ ਸਾਲ ਲਈ ਉਹ ਜਿਵੇਂ ਟ੍ਰੇਡ ਵਾਸਤੇ ਕਹਿ ਰਹੇ ਨੇ ਵੀ ਤੁਸੀਂ ਪੰਜ ਸਾਲ ਵਾਸਤੇ ਸਾਡੇ ਕੋਲ ਐਮਐਸਪੀ ਲੈ ਲਓ। ਉਹ ਜਿਹੜੀਆਂ ਨਾ ਇਹਨਾਂ ਜਿਹੜਾ ਅੱਗੇ ਕਨੈਕਟ ਆਫ ਲੱਗਣ ਜਾ ਰਿਹਾ, ਉਹ ਇਹੋ ਤਿਆਰੀਆਂ ਇਹਨਾਂ ਦੀਆਂ ਕਿ ਅਸੀਂ ਇਹਨਾਂ ਨੂੰ ਝਾਂਸੇ 'ਚ ਲੈ ਕੇ, ਧਰਨੇ ਦੇ ਝਾਂਸੇ ਵਿੱਚ, ਤੇ ਆਪਾਂ ਜਿਹੜਾ ਮਤਲਬ ਕਿ ਐਮਐਸਪੀ ਲਾਗੂ ਕਰ ਦਈਏ। ਐਮਐਸਪੀ ਛੱਬੀ ਸ਼ੈਵਾਂ ਤੇ ਅੱਗੇ ਲਾਗੂ ਆ। ਇਹ ਜਿਹੜੀ ਕਣਕ ਝੋਨੇ ਉੱਤੇ, ਮੱਕੀ ਉੱਤੇ ਤੇ ਨਰਮੇ ਦੇ ਕਪਾਹ ਤੇ ਜਿਹੜੀ ਇਹ ਦੇਣ ਜਾ ਰਹੇ ਨੇ ਦਾਲਾਂ ਤੇ, ਇਹ ਤੇ ਜਿਹੜੀ ਐਮਐਸਪੀ ਇਹ ਪੰਜ ਸਾਲ ਲਈ ਤੇ ਕੋਈ ਗੱਲ ਹੀ ਨਹੀਂ ਹੈਗੀ। ਬਾਕੀ ਕਿਸਾਨ ਜਿਹੜੇ ਨੇ ਲੜਦੇ ਲੋਕ ਜਿੰਦਾਬਾਦ ਨੇ। ਜਿੰਨਾ ਚਿਰ ਐਮਐਸਪੀ ਲਾਗੂ ਨਹੀਂ ਹੁੰਦੀ, ਧਰਨੇ ਪ੍ਰਦਰਸ਼ਨ, ਰੇਲ ਰੋਕੋ, ਜੋ ਅਗਲੇ ਵੇਲੇ ਐਮਕੇਐਸ ਦਾ ਐਲਾਨ ਆਊਗਾ, ਉਹਦਾ ਉਸੇ ਤਰ੍ਹਾਂ ਬੰਦ ਦਾ ਸਮਰਥਨ ਅਗਲੇ ਵੀ ਬਣਾਏ ਜਾਣਗੇ।
ਉਹ ਜਿਹੜਾ ਉਹ ਕੱਲ੍ਹ ਦਾ ਤੇ ਅੰਮ੍ਰਿਤਸਰ ਵਾਲਾ ਤੇ ਕੱਲ੍ਹ ਦਾ ਹੀ ਬੰਦ ਆ ਨਾ, ਤੇ ਜਿਹੜੇ ਉਹ ਅੱਜ ਬੰਦ ਆ, ਅੱਜ ਤੇ ਬਿਲਕੁਲ ਹੀ ਭਾਰਤ 'ਚ ਹੀ ਬੰਦ ਹੋਣਗੇ। ਪਠਾਨਕੋਟੋਂ ਇਹ ਤੇ ਪਠਾਨਕੋਟ ਕੀਤਾ ਨਾ, ਪਠਾਨਕੋਟੋਂ ਜਿਹੜਾ ਅੰਮ੍ਰਿਤਸਰ ਆ ਇਹ ਕੁਛ ਕੀਤਾ। ਨਹੀਂ ਨਹੀਂ, ਉਹ ਕੋਈ ਇਹਨਾਂ ਦਾ ਮੁੱਦਾ ਨਹੀਂਗਾ। ਫੈਸਲਾ ਅੱਗੇ ਵੀ ਵੇਖ ਲਿਆ, ਜਿੱਦਾਂ ਇਹ ਮੱਕੀ ਤੇ ਆਂਦੇ ਰਹੇ ਆ, ਮੱਕੀ ਹੁਣ ਜ਼ਿਮੀਂਦਾਰ ਸੁਕਾ ਤੇ ਸਕਦੇ ਨਹੀਂ, ਤੇ ਗਿੱਲੀ ਚਾਹੇ ਤੂੰ ਭਰਨ ਭਰਨ ਹੁਣ ਉਦੋਂ ਜਦੋਂ ਮੌਸਮ ਹੁੰਦਾ, ਮੌਸਮ ਠੰਡਾ ਹੁੰਦਾ, ਸੁੱਕਦੀ ਤਾਂ ਹੈ ਨਹੀਂ। ਤੇ ਇਹਦਾ ਨਾਮ ਮਨਜ਼ੂਰ ਆ ਜ਼ਿਮੀਂਦਾਰਾਂ ਨੂੰ, ਇਹ ਤਾਂ ਬਹਾਨੇ ਮਾਰਨ ਲਏ ਆ। ਤੇ ਵਿੱਚ ਜਿੱਦਾਂ ਇਹ ਤੇ ਵੇਖਣਾ ਪੂਰੇ, ਅਸੀਂ ਤੇ ਪ- ਚਾਹੁੰਦੇ ਆ ਵੀ ਪੂਰੇ ਭਾਰਤ 'ਚ ਹੋਣਾ ਚਾਹੀਦਾ। ਇਹ ਪੰਜਾਬ 'ਚ ਇਹੋ ਜਿਹੇ ਜਿਹੜੇ ਵੱਡੇ ਮਗਰਮੱਛ ਲੋਕਾਂ ਨੂੰ ਲੁੱਟਦੇ ਆ, ਉਹੀ ਝੋਨਾ ਆਣ ਕੇ ਹਰਿਆਣੇ 'ਚ, ਪੰਜਾਬ 'ਚ ਵਿਕਦਾ, ਜਿੱਦਾਂ ਯੂਪੀ ਦਾ ਲਾ ਲਓ, ਉੱਥੋਂ ਆਪਣੇ ਬਿਹਾਰ ਦਾ। ਅਸੀਂ ਤੇ ਇਹਨੇ ਆ ਵੀ ਹਰ ਧਰਮ ਕੋਈ ਵੀ ਨਹੀਂ ਮਾੜਾ, ਹਰ ਦੁਨੀਆ ਪਰਮੇਸ਼ਰ ਨੇ ਵਧੀਆ ਬਣਾਈ ਆ, ਉਹਦੇ ਕਰਕੇ ਪ੍ਰੋਸੀਜਰ ਭਾਰਤ ਦਾ ਬਰਾਬਰ ਚਾਹੀਦਾ। ਉਹ ਸਰਕਾਰਾਂ ਦੀਆਂ ਨੀਤੀਆਂ ਕੋਈ ਨਹੀਂ ਅਜੇ ਜਾਪਦੀਆਂ। ਇਹ ਤਾਂ ਮਹਾਰਾਜ ਕਿਰਪਾ ਕਰੂ ਨਾ, ਜ਼ਰੂਰ ਸਾਨੂੰ ਭਰੋਸਾ ਪਰਮੇਸ਼ਰ ਤੇ ਹੀ ਰੱਖਨੇ ਆ ਵੀ ਮਹਾਰਾਜ ਜ਼ਰੂਰ ਕਿਰਪਾ ਕਰੂਗਾ।